ये 46 ਲਿਬਰਲ ਹਾਕੀ ਟੂਰਨਾਮੈਂਟ जो नाभा में हो रहा है, ये देख के मुझे बहुत खुशी हो रही है कि जो लोग नाभा के और नाभा से इतने दूर रहते हैं, फिर भी वो नाभा से कितना इमोशनली कनेक्टेड है कि इस तरह की टूर्नामेंट नाभा में ऑर्गेनाइज करते हैं। आज ये 46th year है इस टूर्नामेंट का और 46 ईयर में इतने स्पोर्ट्स में बच्चों को जो बढ़ाया जा रहा है, I feel this is the real seva to the society कि जो बच्चों को स्पोर्ट्स में इतना आगे बढ़ाया जा रहा है। तो आज की टी इस ऑर्गेनाइजर्स को thank you बोलने के लिए या उन्हें अप्रिशिएट करने के लिए कि जो वो कर रहे हैं, बहुत अच्छा कर रहे हैं। Thank you.
ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਕਿ ਅਸੀਂ ਨਾਭੇ ਦੇ ਵਿੱਚ 46ਵਾਂ ਆਲ ਇੰਡੀਆ ਹਾਕੀ ਟੂਰਨਾਮੈਂਟ ਕਰਾ ਰਹੇ ਹਾਂ। ਇਹ ਟੂਰਨਾਮੈਂਟ ਅੰਡਰਵੇ ਹੈਗਾ ਤੇ ਟੂਰਨਾਮੈਂਟ ਦੇ ਸੈਕਿੰਡ ਡੇ ਜਿਹੜੀ ਨਾਭਾ ਰਾਇਲ ਫੈਮਿਲੀ ਹੈ, ਉਹਨਾਂ ਦੇ ਰਾਣੀ ਪ੍ਰੀਤੀ ਸਿੰਘ ਜੀ ਸਾਡੇ ਟੂਰਨਾਮੈਂਟ ਦੇ ਵਿੱਚ ਆ ਕੇ ਗਏ ਸੀ। ਉਦੋਂ ਇਹਨਾਂ ਨੇ ਬਹੁਤ ਹੀ ਅੱਛਾ ਜੈਸਚਰ ਦਿਖਾਇਆ ਸੀ ਕਿ ਮੈਡਮ ਨੇ ਇਨਵਾਈਟ ਕੀਤਾ ਸੀ ਕਿ ਨਾ ਸਿਰਫ ਸਾਰੀ ਆਰਗੇਨਾਈਜ਼ਿੰਗ ਕਮੇਟੀ, ਜਿਹੜੀ ਸਾਡੀ ਲਿਬਰਲਜ਼ ਆਲ ਇੰਡੀਆ ਹਾਕੀ ਟੂਰਨਾਮੈਂਟ ਦੀ ਕਮੇਟੀ ਹੈ, ਬਲਕਿ ਜਿੰਨੇ ਵੀ ਹਾਕੀ ਨਾਲ ਜੁੜੇ ਅਫੀਸ਼ੀਅਲਸ, ਟੀਮਾਂ, ਉਹਨਾਂ ਦੇ ਕੋਚ, ਮੈਨੇਜਰ ਸਾਰੇ ਆਉਣ ਤੇ ਉਹ ਉਹਨਾਂ ਨੂੰ ਹਾਈ ਟੀ ਦਾ ਨਿਯੋਤਾ ਦੇ ਕੇ ਗਏ ਸੀ ਮੈਡਮ। ਤੇ ਸਾਰਿਆਂ ਨੇ ਹੀ ਬੜੇ ਹੁੰਮ ਹੁਮਾ ਕੇ ਇਹਦਾ ਬਹੁਤ ਹੀ ਦਿਲੋਂ ਇਸ ਚੀਜ਼ ਦੇ ਧੰਨਵਾਦੀ ਨੇ। ਸਾਰੀਆਂ ਟੀਮਾਂ ਨੇ ਇਹ ਕਨਵੇ ਕੀਤਾ ਹੈ ਮੈਨੂੰ ਕਿ ਇਹ ਸਾਰੇ ਬਹੁਤ ਹੀ ਟੱਚਡ ਨੇ ਇਸ ਜੈਸਚਰ ਦੇ ਨਾਲ ਕਿ ਅੱਜ ਨਾਭਾ ਰਿਆਸਤੀ ਸ਼ਹਿਰ ਦੇ ਹੀਰਾ ਮਹਿਲ ਦੇ ਵਿੱਚ ਅਸੀਂ ਦਰਬਾਰੇ ਖਾਸ ਦੇ ਵਿੱਚ ਇਹ ਟੀ ਦਾ ਅਰੇਂਜਮੈਂਟ ਜਿਹੜਾ ਹੈ, ਇਹ ਸਾਰੇ ਅਸੀਂ ਇਹਦਾ ਆਨੰਦ ਮਾਣਿਆ ਹੈ। ਤੇ ਮੈਡਮ ਨੇ ਆਪਣੇ ਮਹਾਰਾਜਾ ਪ੍ਰਤਾਪ ਸਿੰਘ ਟਰਸਟ ਦੇ ਵਜੋਂ ਸਾਰਿਆਂ ਨੂੰ, ਸਾਡੀ ਆਰਗੇਨਾਈਜ਼ਿੰਗ ਕਮੇਟੀ ਦੇ ਮੈਂਬਰਸ ਨੂੰ ਸਨਮਾਨਿਤ ਵੀ ਕੀਤਾ ਹੈ। ਅਸੀਂ ਇਸ ਲਈ ਮੈਡਮ ਦੇ ਬਹੁਤ ਹੀ ਧੰਨਵਾਦੀ ਹਾਂ।
ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। 6 ਪੋਹ, ਅੱਜ ਸ਼ਹੀਦੀ ਹਫਤਾ ਵੀ ਸ਼ੁਰੂ ਹੋ ਗਿਆ, ਪਰ ਇਹ ਪੁਰਾਣੀ ਪਰੰਪਰਾ, ਜਦੋਂ ਮੈਂ ਬੱਚਾ ਹੁੰਦਾ ਸੀ, ਚਾਹੇ ਗੁਰੂ ਸਾਹਿਬ ਦੀ ਪਰੰਪਰਾ ਤਾਂ ਬਹੁਤ ਇਤਿਹਾਸ ਆ ਸਾਡਾ, ਬਹੁਤ ਮਾਣ ਮੱਤਾ ਇਤਿਹਾਸ ਹੈ ਸਿੱਖ ਧਰਮ ਦਾ। ਪਰ ਮੈਂ ਨਿੱਕਾ ਜਿਹਾ ਹੁੰਦਾ ਸੀ ਜਦੋਂ ਬੈਂਸ ਸਾਹਿਬ ਨੇ ਆਲ ਇੰਡੀਆ ਹਾਕੀ ਟੂਰਨਾਮੈਂਟ ਲਿਬਰਲਸ ਦੇ ਨਾਂ ਤੇ ਨਾਭੇ ਦੇ ਕਾਲਜ ਗਰਾਊਂਡ ਦੇ ਵਿੱਚ ਸ਼ੁਰੂ ਕੀਤਾ ਸੀਗਾ। ਰਿਪੁਦਮਨ ਕਾਲਜ ਦੇ ਗਰਾਊਂਡਸ ਦੇ ਵਿੱਚ ਹੁੰਦਾ ਹੁੰਦਾ ਸੀ ਇਹ। ਕਈ ਵਾਰ ਦੋ ਗਰਾਊਂਡਸ ਵੀ ਹੁੰਦੇ ਸੀ ਕਿਉਂਕਿ ਉਦੋਂ ਪਲੇਅਰਸ ਔਰ ਟੀਮਸ ਬਹੁਤ ਹੁੰਦੀਆਂ ਸੀ। ਹੁਣ ਮੈਨੂੰ 5-7 ਸਾਲ ਹੋ ਗਏ ਮੈਂ ਨਹੀਂ ਜੁੜ ਸਕਿਆ ਇਹਨਾਂ ਨਾਲ, ਲਿਬਰਲਸ ਦੇ ਨਾਲ ਨਹੀਂ ਆਇਆ, ਮੇਰੀ ਗੈਰ ਹਾਜ਼ਰੀ ਸੀ। ਨਾਭਾ ਸ਼ਹਿਰ ਮੇਰਾ ਆਪ ਦਾ ਸ਼ਹਿਰ ਹੈ। ਸਕੂਲਿੰਗ ਮੇਰੀ ਨਾਭੇ ਤੋਂ ਹੈ ਔਰ ਮੈਂ ਲਿਬਰਲਸ ਦੇ ਨਾਲ ਜੁੜਿਆ ਰਿਹਾ। ਕਾਲਜ ਭਾਵੇਂ ਮੈਂ ਮਲੇਰਕੋਟਲਾ ਥੋੜਾ ਟਾਈਮ ਸੀ, ਬਾਕੀ ਮੈਂ ਮਹਿੰਦਰਾ ਕਾਲਜ ਸੀ, ਪਰ ਫਿਰ ਵੀ ਮੇਰੀਆਂ ਜੜ੍ਹਾਂ ਨਾਭੇ 'ਚ ਬਹੁਤ ਰਹੇ, ਪਰਿਵਾਰ ਨੇ ਮੇਰੇ ਆਪ ਦੇ। ਔਰ ਅੱਜ ਮਹਾਰਾਣੀ ਪ੍ਰੀਤੀ ਸਿੰਘ ਹੋਰਾਂ ਨੇ ਹੀਰਾ ਮਹਿਲ ਨਾਭੇ ਦੇ ਵਿੱਚ ਹਾਈ ਟੀ ਤੇ ਟੋਟਲ ਟੂਰਨਾਮੈਂਟ ਦੀ ਆਰਗੇਨਾਈਜ਼ਿੰਗ ਕਮੇਟੀ ਨੂੰ, ਟੂਰਨਾਮੈਂਟ ਡਾਇਰੈਕਟਰ, ਕੋਚ ਸਾਹਿਬਾਨ ਔਰ ਟੀਮਸ ਦੇ ਜਿਹੜੇ ਮੈਨੇਜਰ ਸਾਹਿਬਾਨ ਆਏ ਨੇ ਔਰ ਨਾਲ ਪਲੇਅਰਸ ਤਕਰੀਬਨ 150-200 ਬੰਦਿਆਂ ਨੂੰ ਇਕੱਠਿਆਂ ਕਰਕੇ ਮਾਣ ਸਨਮਾਨ ਦਿੱਤਾ, ਹਾਈ ਟੀ ਤੇ ਬੁਲਾਇਆ। ਔਰ ਕਿਉਂਕਿ ਮੇਰਾ ਇਸ ਪਰਿਵਾਰ ਦੇ ਨਾਲ ਸੰਬੰਧ ਹੈ, ਮੈਨੂੰ ਮਾਣ ਦਿੰਦੇ ਨੇ, ਜਦੋਂ ਵੀ ਮੇਰਾ ਨਾਮ ਆਉਂਦਾ ਇਹਨਾਂ ਦੀ ਲਿਸਟ ਦੇ ਵਿੱਚ, ਗੈਸਟ ਲਿਸਟ ਦੇ ਵਿੱਚ, ਤਾਂ ਮੈਨੂੰ ਬੁਲਾ ਲੈਂਦੇ ਨੇ। ਪ੍ਰੀਤੀ ਸਿੰਘ ਹੋਣਾਂ ਦਾ, ਮਹਾਰਾਣੀ ਸਾਹਿਬ ਦਾ ਮੈਨੂੰ ਹੁਕਮ ਆਇਆ ਸੀ ਕਿ ਪਹੁੰਚਣਾ ਹੈ, ਸੋ ਮੈਂ ਪਹੁੰਚਿਆ। ਬਹੁਤ ਚੰਗਾ ਲੱਗਦਾ ਜਦੋਂ ਹੀਰਾ ਮਹਿਲ ਦੇ ਵਿੱਚ ਰਿਆਸਤੀ ਪਰਿਵਾਰ ਲੋਕਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦਾ ਜਾਂ ਲੋਕਾਂ ਨੂੰ ਆਪਦੇ ਨਾਲ ਜੋੜਦੇ ਨੇ, ਧਰਤੀ ਨਾਲ, ਜੜ੍ਹਾਂ ਨਾਲ, ਪੰਜਾਬੀਅਤ ਨਾਲ ਜੁੜ ਰਹੇ ਨੇ। ਬੇਸ਼ੱਕ ਪਰਿਵਾਰ ਕਈ ਸਾਲ ਤੋਂ ਆਉਂਦਾ ਜਾਂਦਾ ਰਿਹਾ ਨਾਭੇ ਦੇ ਵਿੱਚ, ਸਥਾਈ ਤੌਰ ਤੇ ਨਾਭੇ ਦੇ ਨਾਲ ਹੀ ਜੁੜਿਆ ਸੀ, ਪਰ ਫਿਰ ਵੀ ਜ਼ਿਆਦਾ ਸਮਾਂ ਦਿੱਲੀ ਨੂੰ ਦਿੰਦੇ ਸੀ। ਪਰ ਹੁਣ ਇਹ ਪੱਕੇ ਤੌਰ ਤੇ ਇੱਥੇ ਮਹਿਲ ਦੇ ਵਿੱਚ ਵਸ ਗਏ ਨੇ। ਔਰ ਜਿਸ ਦਿਨ ਤੋਂ ਆਏ ਨੇ, ਮੈਂ ਇਲਾਕਾ ਨਿਵਾਸੀਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਮਹਾਰਾਣੀ ਪ੍ਰੀਤੀ ਸਿੰਘ ਆਪਣੇ ਸਮੁੱਚੇ ਪਰਿਵਾਰ ਦੇ ਸਮੇਤ ਹਰ ਇੱਕ ਇਨਸਾਨ ਨੂੰ ਸਮਾਂ ਦਿੰਦੇ ਨੇ, ਹਰ ਇੱਕ ਦੇ ਦੁੱਖ ਸੁੱਖ 'ਚ ਜਾਣਾ ਚਾਹੁੰਦੇ ਨੇ, ਪਰ ਹਲੇ ਉਹਨਾਂ ਵਾਸਤੇ ਲੋਕਾਂ ਦਾ ਜਿਹੜਾ ਇਕੱਠ ਆ, ਲੋਕਾਚਾਰੀ ਆ, ਉਹ ਨਵੀਂ ਆ, ਉਹਨਾਂ ਲੋਕਾਂ ਨੂੰ ਨਹੀਂ ਮਿਲੇ। ਸੋ ਮੈਂ ਇਲਾਕੇ ਦੇ ਸਾਰੇ ਲੋਕਾਂ ਨੂੰ, ਸਮੁੱਚੇ ਲੋਕਾਂ ਨੂੰ ਸਿਆਸਤ ਨੂੰ ਪਰੇ ਛੱਡ ਕੇ, ਆਪਣੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਚਾਹੀਦਾ, ਇਹਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਫਿਰ ਵੀ ਸਾਡੀ ਰਿਆਸਤ ਦੇ ਮਾਲਕ ਨੇ। ਸੋ ਮਿਹਰਬਾਨੀ ਸ਼ਾਹੀ ਪਰਿਵਾਰ ਦੀ, ਜਿਨ੍ਹਾਂ ਨੇ ਟੂਰਨਾਮੈਂਟ ਦੀ ਸਮੁੱਚੀ ਟੀਮ ਨੂੰ ਬੁਲਾ ਕੇ ਸਨਮਾਨ ਦਿੱਤਾ।
ਕਿਵੇਂ ਲੱਗਦਾ ਸਰ, ਨੌਜਵਾਨ ਵੈਸੇ ਬਾਹਰ ਜਾ ਰਹੇ ਨੇ ਵੱਧ, ਹਨਾ, ਅਬਰੋਡ ਜਾ ਰਹੇ ਨੇ, ਤੇ ਤੁਹਾਨੂੰ ਕਿਵੇਂ ਲੱਗਦਾ ਵੀ ਖੇਡਾਂ ਵੱਧ ਤੋਂ ਉਤਸ਼ਾਹਿਤ ਕਿਵੇਂ ਹੋਣਾ ਚਾਹੀਦਾ ਨੌਜਵਾਨਾਂ ਨੂੰ?
ਦੇਖੋ, ਪਿੰਡਾਂ ਦੇ ਵਿੱਚ ਪਹਿਲਾਂ ਜਿਹੜੀਆਂ ਸਾਂਝੀਆਂ ਜ਼ਮੀਨਾਂ ਸੀ, ਉਹਨਾਂ 'ਚ ਗਰਾਊਂਡ ਬਣਾਏ ਹੋਏ ਸੀ। ਹੁਣ ਐਤਕੀ, ਮਾਫ ਕਰਨਾ, ਕਿਸਾਨਾਂ ਨੇ, ਮੈਂ ਜੱਟਾਂ ਦੀ ਗੱਲ ਤਾਂ ਨਹੀਂ ਕਰੂੰਗਾ, ਕਿਸਾਨਾਂ ਨੇ ਉਹੀ ਜ਼ਮੀਨਾਂ 1,10,000, 1,16,000 ਰੁਪਇਆ ਪਰ ਏਕੜ ਠੇਕੇ ਤੇ ਲੈ ਲਈ ਇੱਕ ਸਾਲ ਵਾਸਤੇ। ਉਹਨਾਂ ਨੂੰ ਮੇਰਾ ਖਿਆਲ ਇਹ ਸਿਆਸੀ ਬੋਲ ਸੀ ਪਿੱਛੇ, ਹੰਕਾਰ ਸੀ ਜਾਂ ਵੱਡਾ ਮਾਣ ਸੀ, ਕਿਉਂਕਿ ਮੇਰੀ ਜਿਹੜੀ ਖੇਤੀ ਪ੍ਰਤੀ ਆਪ ਦੀ ਇਕਨੋਮਿਕਸ ਹੈ, 70-80 ਹਜ਼ਾਰ ਰੁਪਏ ਤੋਂ ਵੱਧ ਬਚਦਾ ਨਹੀਂ ਜੱਟ ਨੂੰ, ਪਰ 1,10,000 ਠੇਕੇ ਤੇ ਲੈ ਕੇ ਤੁਸੀਂ ਕੀ ਬਚਾਉਣਾ, ਮੈਨੂੰ ਸਮਝ ਨਹੀਂ ਆਇਆ। ਉਹ ਗਰਾਊਂਡ ਸੀ ਪਹਿਲਾਂ, ਜਵਾਕ ਉੱਥੇ ਖੇਡਦੇ ਸੀ। ਹੁਣ ਜਵਾਕਾਂ ਦੇ ਹੱਥਾਂ 'ਚ ਗੀਟੀਆਂ ਨੇ, ਮੋਬਾਈਲ ਫੋਨ ਜਿਹਨੂੰ ਕਹਿੰਦੇ ਆ, ਘਰਾਂ 'ਚ ਟੀਵੀ ਲੱਗ ਗਏ, ਬਜ਼ੁਰਗਾਂ ਦਾ ਕੋਈ ਸਾਥ ਨਹੀਂ ਦਿੰਦਾ ਤੇ ਬਜ਼ੁਰਗ ਬਾਹਰ ਕਿਵੇਂ ਨਿਕਲਣ? ਪਹਿਲਾਂ ਪੋਤੇ ਨਾਲ ਖੇਡਦੇ ਹੁੰਦੇ ਸੀ, ਜਿਵੇਂ ਕਹਿੰਦੇ ਹੁੰਦੇ ਨੇ ਕਿ ਪੋਤੇ ਦਾ ਪਹਿਲਾ ਯਾਰ ਦਾਦਾ ਤੇ ਦਾਦੇ ਦਾ ਆਖਰੀ ਯਾਰ ਪੋਤਾ। ਹੁਣ ਦਾਦਾ ਪੋਤਾ ਇਕੱਠੇ ਹੀ ਨਹੀਂ ਹੁੰਦੇ, ਪਤਾ ਨਹੀਂ ਕਿਉਂ ਨਹੀਂ ਹੁੰਦੇ, ਕਿਉਂਕਿ ਪੋਤਾ ਅੱਡ ਕਮਰੇ 'ਚ, ਦਾਦਾ ਅੱਡ ਕਮਰੇ 'ਚ, ਉਹ ਵਿਚਾਰੇ ਬੈਠੇ ਰਹਿੰਦੇ ਨੇ ਬਜ਼ੁਰਗ। ਸੋ ਮੈਂ ਪੰਜਾਬ ਦੇ ਹਰ ਸਰਪੰਚ, ਪੰਚ, ਪੰਚਾਇਤ ਨੂੰ, ਨੰਬਰਦਾਰ ਸਾਹਿਬ ਨੂੰ, ਅਮੀਰ ਲੋਕਾਂ ਨੂੰ ਜਿਹੜੇ ਅਫੋਰਡ ਕਰਦੇ ਨੇ ਜਾਂ ਪੰਚਾਇਤਾਂ ਨੂੰ ਰਲ ਕੇ ਕਹੂੰਗਾ ਕਿ ਆਪਦੇ ਆਪਦੇ ਪਿੰਡ ਦੀ ਸਾਂਝੀ ਜ਼ਮੀਨ ਦੇ ਵਿੱਚ ਜ਼ਰੂਰ ਗਰਾਊਂਡ ਛੱਡਣ ਖੇਡਾਂ ਵਾਸਤੇ ਔਰ ਜਵਾਕਾਂ ਨੂੰ ਉਤਸ਼ਾਹਤ ਕਰਨ ਕਿ ਉਹ ਹਰ ਰੋਜ਼ ਸਵੇਰੇ ਸ਼ਾਮ ਜ਼ਰੂਰ ਆਉਣ। ਭੈਣਾਂ ਧੀਆਂ ਸਾਡੀਆਂ ਜਿਹੜੀਆਂ ਗੋਡਿਆਂ ਦੇ ਕਈ ਬਿਮਾਰੀਆਂ ਤੋਂ ਦੁਖੀ ਨੇ, ਉਹ ਵੀ ਸ਼ਾਮ ਨੂੰ ਸਵੇਰੇ ਵਾਕ ਕਰਨ ਦੀ ਕੋਸ਼ਿਸ਼ ਕਰਨ।
ਜਿਹੜੇ ਨੌਜਵਾਨੀ ਅੱਜ ਨਸ਼ਿਆਂ ਵੱਲ ਜਾ ਰਹੀ ਹੈ, ਇਹਨਾਂ ਬਾਰੇ ਕੀ ਕਹੋ?
ਮੇਰੇ ਹਿਸਾਬ ਨਾਲ ਫਰਸਟ੍ਰੇਸ਼ਨ ਦਾ ਦੂਜਾ ਨਾਮ ਹੈ। ਜਦੋਂ ਉਹਨਾਂ ਨੂੰ ਆਪਦੀ ਜ਼ਿੰਦਗੀ ਦਾ ਸਹੀ ਪੈਂਡਾ ਤੈਅ ਕਰਨ ਵਾਸਤੇ ਰਾਹ ਨਹੀਂ ਲੱਭਦਾ, ਫਿਰ ਉਹ ਸ਼ਾਇਦ ਨਸ਼ਿਆਂ ਵਾਸਤੇ ਤੁਰ ਰਹੇ ਨੇ। ਇਹਦੇ ਵਾਸਤੇ ਕੌਣ ਜ਼ਿੰਮੇਵਾਰ ਆ, ਮੈਨੂੰ ਨਹੀਂ ਪਤਾ, ਪਰ ਮੈਂ ਕਹੂੰਗਾ ਨਹੀਂ ਆਪਦੇ ਜ਼ਬਾਨੋਂ, ਪਰ ਫਿਰ ਵੀ ਕਿਤੇ ਨਾ ਕਿਤੇ ਮਾਂ-ਬਾਪ ਵੀ ਜ਼ਿੰਮੇਵਾਰ ਨੇ, ਸਮਾਂ ਵੀ ਜ਼ਿੰਮੇਵਾਰ ਹੈ, ਸਮਾਜ ਵੀ ਜ਼ਿੰਮੇਵਾਰ ਹੈ ਤੇ ਜ਼ਿੰਮੇਵਾਰ ਉਹ ਬੱਚੇ ਵੀ ਨੇ ਤੇ ਸਭ ਤੋਂ ਵੱਧ ਸਰਕਾਰ ਵੀ ਜ਼ਿੰਮੇਵਾਰ ਹੈ। ਜਿੰਨਾ ਚਿਰ ਬੱਚਿਆਂ ਨੂੰ ਸਿਹਤ ਨਹੀਂ ਮਿਲਦੀ, ਸੇਧ ਨਹੀਂ ਮਿਲਦੀ, ਓਨਾ ਚਿਰ ਬੱਚੇ ਕਿਤੇ ਨਾ ਕਿਤੇ ਉਖੜ ਜਾਂਦੇ ਨੇ, ਕਿਉਂਕਿ ਅਡੋਲਸੈਂਸ ਏਜ ਹੁੰਦੀ ਹੈ, ਨਰਮ ਸੁਭਾਅ ਹੁੰਦਾ ਬੱਚਿਆਂ ਦਾ, ਭੋਲੇ ਲੋਕ ਹੁੰਦੇ ਨੇ, ਇਹਨਾਂ ਨੂੰ ਲੋਕ ਭੁਲੋ ਲੈਂਦੇ ਨੇ। ਜਿਹੜੇ ਮੇਰੇ ਵਰਗੇ ਸ਼ੈਤਾਨ ਲੋਕ ਹੁੰਦੇ ਨੇ, ਉਹ ਇਹਨਾਂ ਬੱਚਿਆਂ ਨੂੰ ਭੁਲੋ ਲੈਂਦੇ ਨੇ। ਸੋ ਮੇਰੇ ਵਰਗੇ ਸ਼ੈਤਾਨਾਂ ਦੇ ਪੈਰਾਂ 'ਚ ਸਿਨਿਮਰ ਬੇਨਤੀ, ਹਾੜਾ ਰੱਬ ਦੇ ਵਾਸਤੇ, ਇਹਨਾਂ ਭੋਲੇ ਭਾਲੇ ਲੋਕਾਂ ਨੂੰ ਸਿੱਧੇ ਰਾਹ ਤੁਸੀਂ ਨਹੀਂ ਪਾ ਸਕਦੇ, ਕੁਰਾਹੇ ਨਾ ਪਾਓ। ਸਾਡੀ ਪੰਜਾਬ ਦੀ ਜਵਾਨੀ ਨੂੰ ਬਚਾ ਲਓ, ਬਚ ਜਾਣ ਦਿਓ।
ਦੇਖੋ ਜੀ, ਇਹ ਜਿਹੜਾ ਉਪਰਾਲਾ ਹੈ, 1976 'ਚ ਸ਼ੁਰੂ ਹੋਇਆ ਸੀਗਾ ਤੇ ਹਾਕੀ ਨੂੰ ਪ੍ਰਮੋਟ ਕਰਨ ਵਾਸਤੇ ਕਾਲਜ, ਰਿਪੁਦਮਨ ਕਾਲਜ ਦੇ ਪੁਰਾਣੇ ਜੋ ਸਟੂਡੈਂਟ ਸੀ, ਉਹਨਾਂ ਨੇ ਇੱਕ ਸੁਸਾਇਟੀ ਬਣਾ ਕੇ ਇਹਨੂੰ ਸ਼ੁਰੂ ਕੀਤਾ ਤੇ ਉਹ ਉਪਰਾਲਾ ਅਸੀਂ ਅੱਗੇ ਵਧਾ ਰਹੇ ਹਾਂ। ਮੇਰੇ ਫਾਦਰ ਵੀ ਇਸ ਟੂਰਨਾਮੈਂਟ ਨਾਲ ਬਹੁਤ ਦੇਰ ਤੱਕ ਐਸੋਸੀਏਟ ਰਹੇ ਤੇ ਮੈਂ ਖੁਦ ਇੱਕ ਇੰਟਰਨੈਸ਼ਨਲ ਹਾਕੀ ਪਲੇਅਰ ਹਾਂ। ਤੇ ਇਹ ਜਿਹੜਾ ਉਪਰਾਲਾ ਹੈ, ਮੈਂ ਇਹਨੂੰ ਇਹ ਨਹੀਂ ਸਮਝਦਾ, ਬਹੁਤ ਛੋਟੀ ਗੱਲ ਨਹੀਂ ਹੈ। ਕਿਸੇ ਵੀ ਬੰਦੇ ਨੇ ਪਹਿਲੀ ਵਾਰੀ ਨਾਭੇ 'ਚ, ਜਦੋਂ ਦਾ ਮੇਰੀ 60 ਸਾਲ ਦੀ ਉਮਰ ਹੋਣ ਵਾਲੀ ਹੈ, ਮੈਂ ਨਹੀਂ ਦੇਖਿਆ ਕਿਸੇ ਨੇ ਕਦੇ ਇਹ ਵੋਲੰਟੀਅਰ ਕੀਤਾ ਹੋਵੇ ਵੀ ਹਾਕੀ ਦੇ ਪਲੇਅਰਸ ਨੂੰ ਇਨਵਾਈਟ ਕਰਕੇ ਇੱਥੇ ਮਾਨ ਸਨਮਾਨ ਦਿੱਤਾ ਜਾਵੇ। ਇਹ ਬਹੁਤ ਵੱਡਾ ਕਦਮ ਹੈ ਤੇ ਮੈਂ ਆਭਾਰੀ ਹਾਂ ਮਹਾਰਾਣੀ ਪ੍ਰੀਤੀ ਸਿੰਘ ਜੀ ਦਾ ਵੀ ਉਹਨਾਂ ਨੇ ਇਹ ਉਪਰਾਲਾ ਕੀਤਾ ਤੇ ਉਹਨਾਂ ਨੇ ਅਸ਼ੋਰ ਵੀ ਕੀਤਾ ਵੀ ਇਹ ਫਿਊਚਰ 'ਚ ਵੀ ਕੰਟੀਨਿਊ ਰਹੂਗਾ। ਤੇ ਮੈਂ ਬਾਕੀ ਵੀ ਨਾਭੇ ਦੇ ਵਾਸੀਆਂ ਨੂੰ ਅਪੀਲ ਕਰਦਾ ਵੀ ਐਸੇ ਇਹ ਚੀਜ਼ ਇੱਥੋਂ ਸਿੱਖਣਾ ਚਾਹੀਦਾ ਹੈ, ਇੱਕ ਸੇਧ ਲੈਣੀ ਚਾਹੀਦੀ ਹੈ ਤਾਂ ਕਿ ਪਲੇਅਰਾਂ ਦਾ ਸਨਮਾਨ ਹੋ ਸਕੇ ਤੇ ਅੱਗੇ ਤੋਂ ਚੰਗੀਆਂ ਟੀਮਾਂ ਇੱਥੇ ਆਉਣ ਤੇ ਅਸੀਂ ਹਾਕੀ ਦਾ ਮਿਆਰ ਹੋਰ ਉੱਪਰ ਕਰ ਸਕੀਏ।
ਤੇ ਜਿਵੇਂ ਆਮ ਲੋਕ ਹੈ
ਕਿ ਇਹ ਕਿਸੇ ਨੂੰ ਕੋਈ ਇਹ ਕਹਿੰਦੇ ਬਲੱਡ 'ਚ ਹੁੰਦੀ ਹੈ ਨਾ। ਮੈਂ ਕ੍ਰਿਕਟ ਦੀ ਇੰਟਰ ਯੂਨੀਵਰਸਿਟੀ ਵੀ ਖੇਡਿਆ, ਪਰ ਮੈਨੂੰ ਹਾਕੀ ਨਾਲ ਜ਼ਿਆਦਾ ਲਗਾਅ ਸੀਗਾ। ਤੇ ਇਹ ਇੱਕ ਸੇਧ ਹੁੰਦੀ ਹੈ, ਆਪਣੇ ਆਪ ਦੇ ਅੰਦਰੋਂ ਇੱਕ ਆਵਾਜ਼ ਆਉਂਦੀ ਹੈ ਜਿਹੜੀ ਸਪੋਰਟ ਕੋਈ ਪਿਕ ਕਰਦਾ ਹੈ। ਤੇ ਇਹ ਕੁਝ ਹੁਨਰ ਇਹ ਬਲੱਡ 'ਚ ਹੁੰਦੇ ਨੇ ਜਿਹੜੇ ਜੀਨਸ ਤੁਹਾਡੇ ਕੋਲ ਆਉਂਦੇ ਨੇ, ਬਾਕੀ ਜਿਹੜੇ ਕੋਚਸ ਨੇ ਉਹਨੂੰ ਥੋੜ੍ਹਾ ਪਾਲਿਸ਼ ਕਰਦੇ ਨੇ। ਬਾਕੀ ਸਾਡਾ ਫਰਜ਼।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਹਾਂਜੀ। ਨੌਜਵਾਨ ਟੂਰਨਾਮੈਂਟ 'ਚ ਆਉਣ ਤੇ ਜੋ ਵੀ ਚੰਗੇ ਪਲੇਅਰ ਇੱਥੇ ਖੇਡ ਰਹੇ ਨੇ ਉਹਨਾਂ ਤੋਂ ਸਿੱਖਣ ਤੇ ਅਸੀਂ ਜੇ ਕਿਸੇ ਦੀ ਹੈਲਪ ਕਰ ਸਕੀਏ ਤਾਂ ਵੀ ਆਲਵੇਜ਼ welcome.
ਕੋਈ ਐਸਾ ਗੱਲ ਜੋ ਹਾਕੀ ਨਾਲ ਤੁਹਾਡੀ ਰੂਹ ਤੱਕ ਜੁੜੀ ਹੋਵੇ?
ਹਾਕੀ ਦੀ ਮੈਂ ਰੂਹ, ਮੇਰੇ ਫਾਦਰ ਇੱਥੇ ਪ੍ਰੋਫੈਸਰ ਸੀਗੇ ਗਵਰਨਮੈਂਟ ਰਿਪੁਦਮਨ ਕਾਲਜ, ਸਰਦਾਰ ਸੁਖਦੇਵ ਸਿੰਘ ਗਰੇਵਾਲ। ਤੇ ਮੈਂ ਰੂਹ ਮੇਰੇ ਨਾਲ ਉਹ ਜਦੋਂ ਅਸੀਂ ਇੱਥੇ ਖੇਡਦੇ ਸੀਗੇ ਤੇ ਜਦੋਂ ਸਾਰਾ ਵਰਕਆਊਟ ਕਰ ਲੈਂਦੇ ਸੀ, ਮੇਰੇ ਫਾਦਰ ਮੈਨੂੰ ਇੱਕੋ ਗੱਲ ਕਹਿੰਦੇ ਹੁੰਦੇ ਸੀਗੇ ਵੀ ਹੁਣ ਸਾਰਾ ਵਰਕਆਊਟ ਖਤਮ ਹੋ ਗਿਆ, you run that extra mile ਜੇ ਤੁਸੀਂ ਬਾਕੀਆਂ ਤੋਂ ਉੱਪਰ ਜਾਣਾ ਹੈ। ਉਹ ਗੱਲ ਮੇਰੇ ਰੂਹ ਨੂੰ, ਮੈਂ ਵੀ ਆਪਣੇ ਬੱਚਿਆਂ ਨੂੰ ਕਹਿੰਦਾ ਨੂੰ ਜਿਹੜੇ ਵੀ ਤੁਸੀਂ ਨਾਲ, ਕਿਉਂਕਿ ਕੰਪੀਟੀਸ਼ਨ ਬਹੁਤ ਹੈ, ਜੇ ਥੋੜ੍ਹੀ ਜਿਹੀ ਐਕਸਟਰਾ ਐਫਰਟ ਪੁੱਟ ਕੀਤੀ ਜਾਵੇ ਤਾਂ you can excel.
Thank you.
ਮਹਾਰਾਜਾ ਨਾਭਾ ਦੇ ਪਰਿਵਾਰ ਵੱਲੋਂ ਲਿਬਰਲਜ਼ ਆਲ ਇੰਡੀਆ ਹਾਕੀ ਟੂਰਨਾਮੈਂਟ ਜਿਹੜੇ ਲਿਬਰਲ ਸੁਸਾਇਟੀ ਵੱਲੋਂ ਕਰਾਏ ਜਾ ਰਹੇ ਨੇ, ਉਹਨਾਂ ਦੇ ਸਨਮਾਨ 'ਚ ਜਿਹੜੀਆਂ ਟੀਮਾਂ ਆਈਆਂ ਨੇ, ਉਹਨਾਂ ਨੂੰ ਮਾਣ ਆਦਰ ਦੇਣ ਵਾਸਤੇ ਮਹਾਰਾਣੀ ਪ੍ਰੀਤੀ ਸਿੰਘ ਜੀ ਨੇ ਸਾਨੂੰ ਹਾਈ ਟੀ 'ਤੇ ਬੁਲਾਇਆ ਅਤੇ ਸਾਰਿਆਂ ਦਾ ਸਨਮਾਨ ਕੀਤਾ। ਅਸੀਂ ਕਲੱਬ ਵੱਲੋਂ, ਲਿਬਰਲ ਸੁਸਾਇਟੀ ਵੱਲੋਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਚੈਨਲਸ ਦਾ ਧੰਨਵਾਦ ਕਰਦਾ ਕਿ ਬੜੇ ਸ਼ਾਰਟ ਟਾਈਮ ਦੇ ਵਿੱਚ ਤੁਸੀਂ ਇਸ ਜਿਹੜਾ ਕੰਮ ਅਸੀਂ ਕਰ ਰਹੇ ਹਾਂ ਮਹਿਲ 'ਚ, ਉਹਦੇ ਲਈ ਇੱਥੇ ਆਏ ਹੋ। ਇਹ ਬੜਾ ਵਧੀਆ ਉਪਰਾਲਾ ਹੈ ਮਹਾਰਾਣੀ ਸਾਹਿਬ ਦਾ। ਸਪੋਰਟਸ ਪੰਜਾਬ ਦੇ ਅੰਦਰ ਡੇ ਬਾਈ ਡੇ ਖਤਮ ਹੋ ਰਿਹਾ ਹੈ, ਪਰ ਇੱਥੇ ਜਿਹੜਾ ਲਿਬਰਲ ਟੂਰਨਾਮੈਂਟ ਹੈ, ਬੈਂਸ ਸਾਹਿਬ ਜੋ ਵੀ ਕਰ ਰਹੇ ਨੇ ਇਹ ਲਿਬਰਲ ਟੂਰਨਾਮੈਂਟ ਵਾਸਤੇ, ਹਾਕੀ ਵਾਸਤੇ, ਨਾਭੇ ਨੂੰ ਪ੍ਰਮੋਟ ਕਰਨ ਵਾਸਤੇ ਬੜੀ ਅੱਛੀ ਗੱਲ ਹੈ। ਉਸ ਗੱਲ ਨੂੰ ਦੇਖਦੇ ਹੋਏ ਮਹਾਰਾਣੀ ਸਾਹਿਬ ਨੇ ਮਹਾਰਾਜਾ ਪ੍ਰਤਾਪ ਸਿੰਘ ਐਜੂਕੇਸ਼ਨਲ ਟਰਸਟ ਤੇ ਜਿਹੜੇ ਸੋਸ਼ਲ ਵਰਕ ਕਰਦਾ ਹੈ, ਇਹ ਜਿਹੜੇ ਪ੍ਰਮੋਟ ਕਰਦਾ ਹੈ ਪਲੇਅਰਸ ਨੂੰ, ਹੋਰ ਕਰਦਾ ਹੈ, ਉਸ ਨੂੰ ਦੇਖਦੇ ਹੋਏ ਸਾਰੇ ਲਿਬਰਲ ਦੇ ਜਿੰਨੇ ਵੀ ਪਲੇਅਰਸ ਨੇ ਤੇ ਉਹਨਾਂ ਦੀ ਮੈਨੇਜਮੈਂਟ ਕਮੇਟੀ ਨੂੰ ਮਹਿਲ ਦੇ ਵਿੱਚ ਸੱਦਿਆ ਤੇ ਛੋਟਾ ਜਿਹਾ ਟੀ ਪਾਰਟੀ ਰੱਖਿਆ। ਇਹ ਬਹੁਤ ਵਧੀਆ ਉਪਰਾਲਾ ਹੈ, ਜਾਰੀ ਰਹਿਣੇ ਚਾਹੀਦੇ। ਧੰਨਵਾਦ ਜੀ।
ਹਾਂਜੀ, ਮੈਂ ਨਵਜੋਤ ਸਿੰਘ, ਇਹ ਹਾਕੀ ਕੋਚ PPS Nabha, ਨਾਲ ਮੇਰੇ ਸਾਰੇ ਭਰਾ ਨੇ। ਸਾਨੂੰ ਇੱਥੇ ਮਹਾਰਾਣੀ ਜੀ ਨੇ ਕਲੱਬ ਵੱਲੋਂ ਇਨਵਾਈਟ ਕਰਿਆ। ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ। ਤਾਂ ਬੜਾ ਵਧੀਆ ਇਹਨਾਂ ਦਾ ਸੁਭਾਅ ਹੈ ਤੇ ਬਾਕੀ ਟੀਮਾਂ ਨੇ ਇੱਥੇ ਆ ਕੇ ਬਹੁਤ ਵਧੀਆ ਉਹਨਾਂ ਨੂੰ ਫੀਲ ਹੋਇਆ ਤੇ ਮੋਟੀਵੇਟ ਹੋਏ। ਇਹਨਾਂ ਨੇ ਬੜਾ ਐਪਰੀਸ਼ੀਏਟ ਕੀਤਾ ਟੀਮਾਂ ਨੂੰ, ਜਿਹੜੀਆਂ ਜਿੱਤ ਰਹੀਆਂ ਨੇ ਤੇ ਜਿਹੜੀਆਂ ਲੂਜ਼ ਵੀ ਕਰ ਰਹੀਆਂ ਨੇ, ਉਹਨਾਂ ਨੂੰ ਵੀ ਮੋਟੀਵੇਟ ਕੀਤਾ। Thank you ਜੀ, thank you.
ਕਿੰਨੇ ਕੁ ਟੀਮਾਂ ਉਰੇ ਆਈਆਂ ਸੀਗੀਆਂ?
ਇਹ ਇਸ ਵਾਰੀ ਜੀ ਇਹਨਾਂ ਨੇ 14 ਟੀਮਾਂ ਰੱਖੀਆਂ ਸੀਗੀਆਂ ਜੀ, ਜਿਹਦੇ ਵਿੱਚੋਂ ਫਸਟ ਡੇ ਨਾਕਆਊਟ ਸੀਗਾ, ਨਾਕਆਊਟ ਤੇ ਸੈਕਿੰਡ ਡੇ ਯਾਨੀ ਕਿ 12 ਟੀਮਾਂ ਦਾ ਇਹਨਾਂ ਨੇ ਲੀਗ ਮੈਚ ਸ਼ੁਰੂ ਕਰੇ ਨੇ। ਲੀਗ ਮੈਚਿਸ ਦੇ ਆਧਾਰ 'ਤੇ ਉਹਨਾਂ ਦੇ ਵਿੱਚੋਂ ਫਸਟ ਟੀਮਸ ਜਿਹੜੀਆਂ ਨੇ ਉਹ ਕੱਢ ਕੇ ਇਹਨਾਂ ਦਾ ਸੈਮੀ ਫਾਈਨਲ, ਕੁਆਟਰ ਫਾਈਨਲ ਕਰਵਾਇਆ ਜਾਊਗਾ, ਉਹ ਨਾਕਆਊਟ ਹੋਣਗੇ ਮੈਚ।